ਗਾਇਸ, ਮੈਂ Mata Naina Devi ਮੰਦਿਰ ਮੱਥਾ ਟੇਕ ਕੇ ਤੇ ਮੈਂ ਜਿਉਣਾ ਮੋੜ ਦੀ ਉੱਪਰ ਜਗ੍ਹਾ ਬਣੀ ਹੋਈ ਆ, ਉੱਥੇ ਚੱਲਿਆ ਵਾਂ ਤੇ ਦਿਖਾਉਂਦੇ ਤੁਹਾਨੂੰ ਅੱਜ ਉੱਪਰ ਜਾ ਕੇ। ਇਹ ਰਸਤਾ ਜਿਹੜਾ ਵਾ ਇਹ ਡੈਮ ਵਾਲੀ ਸਾਈਡ ਜਾ ਰਿਹਾ ਵਾ ਤੇ ਇਹ ਰਸਤਾ ਜਾਂਦਾ ਪਿਆ ਮੰਦਿਰ ਵਾਲੀ ਸਾਈਡ। ਇਦਾਂ ਦਾ ਰਸਤਾ ਵਾ ਬਣਿਆ ਹੋਇਆ ਜਿਹੜਾ ਮੰਦਿਰ ਵਾਲੀ ਸਾਈਡ ਜਾਂਦਾ ਵਾ। ਤੇ ਆਹ ਜਿਹੜਾ ਸਾਹਮਣੇ ਬਿਲਕੁਲ ਰੋਡ ਆ, ਇਹ ਅਨੰਦਪੁਰ ਸਾਹਿਬ ਤੋਂ ਆ ਰਿਹਾ ਵਾ।
ਦੋਸਤੋ, ਆਪਾਂ ਤੁਹਾਨੂੰ ਜਿਉਣਾ ਮੋੜ ਜਗ੍ਹਾ ਦਾ ਇਤਿਹਾਸ ਦੱਸਦੇ ਹਾਂ। ਜਿਉਣਾ ਮੋੜ ਇੱਕ ਡਾਕੂ ਸੀਗਾ ਅਤੇ ਉਸ ਟਾਈਮ ਦੇ ਜਿਹੜੇ ਸੇਠ ਲੋਕ ਹੁੰਦੇ ਸੀਗੇ, ਜਿਹੜੇ ਗਰੀਬਾਂ ਨੂੰ ਲੁੱਟਦੇ ਹੁੰਦੇ ਸੀਗੇ, ਅਤੇ ਉਹ ਉਹਨਾਂ ਦੀ ਰੱਖਿਆ ਕਰਦਾ ਹੁੰਦਾ ਸੀਗਾ। ਅਤੇ ਸਾਵਣ ਦੇ ਮੇਲੇ ਚੱਲਦੇ ਪਏ ਸੀਗੇ, Mata Naina Devi ਅਤੇ ਜਿਉਣਾ ਮੋੜ ਮੱਥਾ ਟੇਕਣ ਆਇਆ ਸੀਗਾ ਅਤੇ ਜਿਉਣਾ ਮੋੜ ਦੇ ਪਿੱਛੇ ਪੁਲਿਸ ਲੱਗੀ ਹੋਈ ਸੀ। ਪੁਲਿਸ ਨੂੰ ਪਤਾ ਸੀਗਾ ਕਿ ਨੈਣਾ ਦੇਵੀ ਮੰਦਰ ਜਿਉਣਾ ਮੋੜ ਮੱਥਾ ਟੇਕਣ ਵਾਸਤੇ ਆਊਗਾ ਅਤੇ ਜਿਉਣਾ ਮੋੜ ਨੂੰ ਜਦੋਂ ਪੁਲਿਸ ਨੇ ਘੇਰਾ ਪਾ ਲਿਆ ਸੀਗਾ ਅਤੇ Mata Naina Devi ਤੋਂ ਉਹਨੇ ਫਰਿਆਦ ਕੀਤੀ ਸੀਗੀ ਅਤੇ Mata Naina Devi ਨੇ ਜਿਉਣਾ ਮੋੜ ਨੂੰ ਕਿਹਾ ਸੀਗਾ ਕਿ ਤੂੰ ਛਾਲ ਮਾਰ ਦੇ ਅਤੇ ਪਿੱਛੇ ਮੁੜ ਕੇ ਨਾ ਤੂੰ ਦੇਖੀਂ। ਜਦੋਂ ਜਿਉਣਾ ਮੋੜ ਨੇ ਛਾਲ ਮਾਰੀ, ਜਿਉਣਾ ਮੋੜ ਨੂੰ ਹੰਕਾਰ ਹੋ ਗਿਆ ਸੀ, ਮੈਨੂੰ ਤਾਂ ਕੁਛ ਵੀ ਨਹੀਂ ਹੋਇਆ, ਮੈਂ ਛਾਲ ਮਾਰ ਦਿੱਤੀ ਆ। ਅਤੇ ਜਦੋਂ ਥੱਲੇ ਪਹੁੰਚਣ ਲੱਗਾ, ਉਹਨੇ ਪਿੱਛੇ ਮੁੜ ਕੇ ਦੇਖ ਲਿਆ ਸੀਗਾ ਜਿਉਣਾ ਮੋੜ ਨੇ। ਜਦੋਂ ਉਹਨੇ ਪਿੱਛੇ ਮੁੜ ਕੇ ਮੰਦਰ ਵਾਲੀ ਸਾਈਡ ਨੂੰ ਦੇਖਿਆ ਤਾਂ ਜਿਉਣਾ ਮੋੜ ਦੀ ਉਸ ਜਗ੍ਹਾ 'ਤੇ ਡੈਥ ਹੋ ਗਈ ਸੀਗੀ। ਅਤੇ ਇਹ ਸੀਗਾ ਗਾਇਸ ਜਿਉਣਾ ਮੋੜ ਦਾ ਇਤਿਹਾਸ, ਜਿੰਨਾ ਕੁ ਮੈਨੂੰ ਪਤਾ ਸੀ ਮੈਂ ਦੱਸ ਦਿੱਤਾ। ਇਹ ਹੈਗਾ ਜਿਊਣੇ ਮੋੜ ਦੀ ਸਮਾਧ, ਪਰ ਹੁਣ ਇੱਥੇ ਲੋਕ ਹੀ ਲੱਗਾ ਰਹਿੰਦਾ ਵਾ, ਖੋਲ੍ਹਦੇ ਨਹੀਂ ਹੈਗੇ ਮੰਦਰ ਨੂੰ, ਪੱਕਾ ਹੀ ਬੰਦ ਕਰ ਦਿੱਤਾ ਵਾ।
ਲੋਕ ਲੱਗਾ ਹੋਇਆ ਅੰਕਲ?
ਪਰ ਪੁਜਾਰੀਆਂ ਨੂੰ ਚਾਹੀਦਾ ਵਾ ਕਿ ਇਹ ਮੰਦਰ ਖੋਲ੍ਹਣਾ ਚਾਹੀਦਾ ਵਾ, ਜਿਹੜੇ ਦਰਸ਼ਨ ਕਰਨ ਵਾਸਤੇ ਆਉਂਦੇ ਦੂਰੋਂ ਦੂਰੋਂ, ਕਿ ਉਹ ਮੰਦਰ ਨੂੰ ਅੰਦਰੋਂ ਮੱਥਾ ਟੇਕ ਸਕਣ ਜਾ ਕੇ।
ਤੈਂ ਵੀ ਪੁਆਇੰਟ ਪੈਸੇ ਨਾਲੇ ਉਹ ਦਸ ਪੰਦਰਾਂ ਸਾਲ ਬਾਅਦ ਹੋ ਜਾਂਦਾ।
ਹਾਂਜੀ ਭਾਜੀ, ਕਿਹੜੀ ਜਗ੍ਹਾ ਤੋਂ ਆਏ?
ਅਸੀਂ ਵੀਰੇ ਪਿੰਡ ਬੱਲਰਾ, ਡਿਸਟ੍ਰਿਕਟ ਸੰਗਰੂਰ, ਬਲਾਕ ਲਹਿਰਾ ਗੱਗਾ।
ਠੀਕ ਹੈ, ਅਨੰਦਪੁਰ ਸਾਹਿਬ ਵੀ ਜਾ ਕੇ ਆਏ?
ਹਾਂਜੀ ਹਾਂਜੀ।
ਹੁਣ ਅੱਗੇ ਕਿੱਥੇ ਜਾਣਾ?
ਅੱਗੇ ਅਨੰਦਪੁਰ, ਵਾਪਸੀ ਦੁਬਾਰਾ ਅਨੰਦਪੁਰ ਹੀ ਹੈ।
ਠੀਕ ਹੈ।
ਅਜੂਬਾ ਵਗੈਰਾ ਦੇਖ ਕੇ ਆਵਾਂਗੇ ਉੱਥੋਂ ਜੀ।
ਠੀਕ ਹੈ, ਮੱਥਾ ਟੇਕਣਾ ਜੂਣੇ ਮੋੜ ਦੀ?
ਹਾਂਜੀ ਹਾਂਜੀ।
ਠੀਕ ਹੈ, ਚਲੋ ਠੀਕ।
ਦਰਸ਼ਨ ਹੋ ਗਏ ਮਾਤਾ ਦੇ।
ਗਾਇਸ, ਮੈਂ ਜੂਣੇ ਮੋੜ ਦੀ ਜਗ੍ਹਾ ਤੇ ਮੱਥਾ ਟੇਕ ਲਿਆ ਵਾ ਤੇ ਇੱਥੋਂ ਥੋੜੀ ਦੂਰ ਹੀ ਇੱਕ ਜਗ੍ਹਾ ਬਣੀ ਹੋਈ ਆ ਜਿੱਥੇ Mata Naina Devi ਜੀ ਤੋਂ ਗਾਗਰ ਦਾ ਪਾਣੀ ਲੈ ਕੇ ਆਉਂਦੇ ਆ ਮਾਰਨਿੰਗ ਟਾਈਮ, ਤੇ ਉੱਥੇ ਲੈ ਕੇ ਚੱਲਦੇ ਆ ਆਪਾਂ ਹੁਣ ਤੁਹਾਨੂੰ। ਇੱਥੋਂ ਥੋੜੀ ਦੂਰ ਹੀ ਆ, ਇੱਕ ਡੇਢ ਕਿਲੋਮੀਟਰ ਹੀ ਆ ਜਗ੍ਹਾ।